ਭੈਣੇ, ਸਤਿ ਸ੍ਰੀ ਅਕਾਲ।
ਤੇ ਬਾਹਰ ਨਿਕਲ, ਨਿਕਲ। ਬਾਹਰ ਨਿਕਲ।
ਨਿਕਲ ਜਾ। ਨਿਕਲ ਜਾ। ਤੇਰਾ ਕੀ ਨਾਮ, ਤੇਰਾ ਨਾਮ ਕੀ ਹੈ ਭੈਣੇ? ਚੁੰਨੀ ਲੈ।
ਨਹੀਂ, ਨਿਕਲ।
ਚੁੰਨੀ ਲੈ।
ਬਾਹਰ।
ਮੇਰੀ ਛੋਟੀ ਭੈਣ ਆ ਤੂੰ ਤਾਂ। ਛੱਡ ਦੇ, ਛੱਡ ਦੋ, ਛੱਡ ਦੋ, ਛੱਡ ਦੋ, 2 ਮਿੰਟ ਛੱਡ ਦੋ, 2 ਮਿੰਟ ਛੱਡ ਦੋ, 2 ਮਿੰਟ ਛੱਡ ਦੋ।
ਬਾਹਰ।
ਕੋਈ ਨਾ, ਕੋਈ ਕੋਈ ਨਾ, ਛੱਡ ਦੇ, ਛੱਡ ਦੇ।
ਜੀ, ਨਿਕਲ ਬਾਹਰ। ਥੋੜਾ
ਕੀ ਹੋ ਗਿਆ ਤੈਨੂੰ?
ਤੂੰ ਹੁੰਨਾ ਕੌਣ ਹੈ?
ਸ੍ਰੀ waheguru.
ਛੋੜ, ਕਹਿ ਤੇ ਦਿੱਤਾ ਹੁਣ 36 ਵਾਰ ਸੁਣਾ ਨਹੀਂ। ਮੈਂ ਮਾਰਨੀ ਹੈ।
ਚੱਲ ਕਿਸੇ ਤਰੀਕੇ ਦਾ ਘਰ ਬਾਰ। ਨਹੀਂ ਮਾਰਨਾ, ਨਹੀਂ ਮਾਰਨਾ, ਨਹੀਂ।
ਕਿੱਦਾਂ ਮਰੀ ਤਾਂ ਮੈਂ ਮਾਰਨੀ ਦੱਸਦੀ ਹੈ। ਪੁੱਛੀ ਜਰਾ, 6 ਮਹੀਨੇ ਇੱਥੇ ਨਹੀਂ ਆਇਆ।
ਹਾਂ ਵੀ, ਕਿੱਥੇ ਰਹਿਣਾ ਤੂੰ ਓਏ?
ਦਾਣਾ ਪਾਣੀ ਨਹੀਂ ਦਿੱਤਾ, ਕੀ ਕੀਤਾ?
ਭੁੱਖੀ ਮਰਦੀ ਆ, ਤੈਨੂੰ ਪਤਾ ਨਹੀਂਗਾ ਵੀ ਸਕੂਲੇ ਕਾਹਤੋਂ ਨਹੀਂ ਜਾਂਦਾ ਸੀ ਪੁੱਤ ਤੂੰ? ਹੈ, ਕੁਛ ਖਾਣ ਨੂੰ ਹੈ ਨਹੀਂ ਸੀ?
ਪੈਸੇ ਵੀ ਨਹੀਂ ਸੀ, ਹੋਰ ਸੁਣ ਲਾ।
ਤੈਨੂੰ ਮਾਰਨ ਥੋੜੀ ਆਏ ਆ।
ਮਾਰਦਾ ਪਿਆ।
ਕੋਈ ਨਾ, ਉਹ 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 ਮੈਂ ਉਹਦਾ ਬਦਲਾ ਉਹਦਾ ਬਦਲਾ ਲਵਾਂਗੇ ਆਪਾਂ।
ਉਦੋਂ ਤੂੰ ਕਿੱਥੇ ਸੀ? ਉਦੋਂ ਤੂੰ ਕਿੱਥੇ ਸੀ? ਲੈ।
ਵੀ ਇੱਕ ਮਾਂ ਆਪਣੇ ਬੱਚੇ ਦੇ ਨਾਲ ਕੱਲੀ ਘਰ ਦੇ ਵਿੱਚ ਬੰਦ ਆ, ਪਰ ਡਿਪਰੈਸ਼ਨ ਇੰਨਾ ਕੁ ਹਾਵੀ ਹੋ ਜਾਂਦਾ ਤਾਂ ਫਿਰ ਹਾਲਾਤ ਇਦਾਂ ਦੇ ਬਣ ਜਾਂਦੇ ਆ, ਫਿਰ ਬਲਾਸਟ ਹੋ ਜਾਂਦਾ। ਉਹ ਇੰਨੀ ਅਪਸੈਟ ਹੋ ਗਈ ਭੈਣ ਸੰਦੀਪ ਕੌਰ, ਉਹਨੇ ਆਪਣੇ ਹਸਬੰਡ ਦੇ ਨਾਈਫ ਉਹਦੀਆਂ ਬਾਹਾਂ ਤੇ ਚਾਕੂ ਮਾਰੇ।
ਦੀਪ, ਮੱਲੋ, ਮੰਨੂ, ਓ ਮੱਲੋ।
ਸੰਦੀਪ। 3-4 ਮਹੀਨੇ ਹੋ ਗਏ, ਦਿੱਕਤ ਮੈਂਟਲੀ ਸ਼ੱਕ ਕਰਦੀ ਹੈ। ਕਦੇ ਕਹਿੰਦੇ ਤੇਰੇ ਸਾਨੂੰ ਕੁੜੀ ਨਾਲ ਚੱਕਰ ਹੈਗਾ, ਕਹਿੰਦੇ ਤੇਰੇ ਪਿੱਛੇ ਘਰ ਬਣਿਆ ਹੋਇਆ ਹੈ, ਕਹਿੰਦੇ ਤੇਰੇ ਦੋ ਦੋ ਰੂਮ ਹੈ।
ਓਕੇ ਜੀ।
ਮੈਂ ਸਿਕਿਉਰਿਟੀ ਦਾ ਕੰਮ ਕਰਦਾ। ਮੈਂ ਕਿਹਾ ਮੈਂ ਕਿਹਾ ਮੇਰੇ ਪੇ ਕੰਮ ਹੁੰਦੇ, ਮੈਂ ਜ਼ਰੂਰ ਸਿਕਿਉਰਿਟੀ ਕੰਮ ਕਰਦਾ।
ਅੱਛਾ ਜੀ।
ਮੈਂ ਕਿਹਾ
ਜੀ, ਓਕੇ ਜੀ।
ਪੈਸੇ ਉਸ ਦਿਨ ਪਿਛਲੇ ਹਫਤੇ ਪੈਸੇ ਦੇ ਕੇ ਗਏ ਸੀ, 2000 ਰੁਪਏ ਦੇ ਕੇ ਤੇ ਖਰਚਾ ਪਾਣੀ ਫਾੜ ਕੇ ਸੁੱਟਤੇ। ਕਹਿੰਦੇ ਮੈਨੂੰ ਪੈਸੇ ਨਹੀਂ ਚਾਹੀਦੇ, 10,000 ਚਾਹੀਦਾ, 30 ਲੱਖ ਰੁਪਏ ਚਾਹੀਦਾ ਕਹਿੰਦੇ ਮੈਨੂੰ।
ਓਕੇ ਜੀ। ਤੁਹਾਡੇ ਬੱਚੇ ਵੀ ਹੈਗੇ ਵੀਰੇ?
ਹਾਂ, ਬੱਚੇ, ਇੱਕ ਬੱਚਾ ਹੈ, 14 ਸਾਲ ਦਾ ਬੱਚਾ ਹੈ।
ਅੱਛਾ, ਬੇਟਾ ਜੀ।
ਬੇਟਾ ਹੀ ਹੈ।
ਓਕੇ ਓਕੇ, ਉਹ ਬੇਟਾ ਕਿੱਥੇ ਹੈ ਜੀ?
ਉਹ ਅੰਦਰ ਹੀ, ਉਹ ਵੀ ਅੰਦਰ ਰੱਖਿਆ ਉਹਨਾਂ ਨੇ।
ਅੱਛਾ ਅੱਛਾ।
ਉਹਨੂੰ ਨਾ ਬਾਹਰ ਕੱਢਦੀ ਹੈ ਨਾ ਕੁਝ ਕਰਦੀ ਹੈ, ਨਾਲ ਹੀ ਰੱਖਿਆ ਹੈ।
ਓਕੇ ਜੀ।
ਪਰ ਜਦੋਂ ਵੀ ਆਉਂਦਾ ਨਾ, ਗੇਟ ਤੇ ਹੀ ਬੰਦ ਕਰਕੇ ਰੱਖਦੀ ਹੈ, ਖੋਲ੍ਹਦੀ ਨਹੀਂ ਹੈਗੀ, ਨਾ ਬੱਚੇ ਨਾਲ ਮੇਰੀ ਗੱਲ ਕਰਾਉਂਦੀ ਹੈ।
ਅੱਛਾ ਜੀ।
ਆ ਫੜੀ ਬੱਬੂ ਕੱਟ। ਭੈਣੇ, ਸਤਿ ਸ੍ਰੀ ਅਕਾਲ। ਭੈਣੇ, ਗੱਲ ਸੁਣ, ਕੱਟਰ ਫੜਾ।
ਆ ਕੱਟ ਲਈ।
ਬੀਬੀ।
ਭੈਣੇ, ਸਤਿ ਸ੍ਰੀ ਅਕਾਲ।
ਤੇ ਬਾਹਰ ਨਿਕਲ।
ਫੜੋ। ਭੈਣੇ, ਸਤਿ ਸ੍ਰੀ ਅਕਾਲ।
ਨਿਕਲ ਬਾਹਰ।
ਨਿਕਲ ਜਾਂਦੇ, ਗੱਲ ਸੁਣ ਮੇਰੀ। ਸਤਿ ਸ੍ਰੀ ਅਕਾਲ।
ਪੁਲਿਸ ਕੰਪਲੇਂਟ ਕਰੋ।
ਕਰਦੇ ਕੰਪਲੇਂਟ। ਭੈਣ ਨਹੀਂ ਮੇਰੀ, ਛੋਟੀ ਭੈਣ ਨਹੀਂ ਮੇਰੀ,
ਨਾ ਹੱਥ ਪਕੜਨੇ ਤੋਂ ਕੀ ਮਤਲਬ ਹੈ?
ਛੋਟੀ ਭੈਣ ਨਹੀਂ ਮੇਰੀ।
ਮੇਰੀ ਭੈਣ ਨਹੀਂ ਤੂੰ, ਮੇਰੀ ਭੈਣ ਨਹੀਂ ਤੂੰ।
ਆ ਜਾਓ ਅੰਕਲ ਜੀ, ਆ ਜਾਓ, ਤੁਸੀਂ ਵੀ ਆ ਜਾਓ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਨਹੀਂ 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 ਨਹੀਂ, ਕੋਈ ਲੱਗੀ। ਆ ਜਾਓ।
ਮੈਨੂੰ ਪੁਲਿਸ ਕੰਪਲੇਂਟ ਕਰ ਹਰਾਮਜ਼ਾਦੇ ਦੀ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਜਾਓ ਵੀਰੇ, ਅੱਗੇ ਹੋ ਜਾਓ।
100 ਨੰਬਰ ਕਰ।
ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਤੂੰ ਮੇਰੀ ਛੋਟੀ ਭੈਣ ਆ। ਤੇਰਾ ਨਾਂ ਕੀ ਹੈ ਭੈਣੇ? ਤੇਰਾ ਨਾਂ?
ਪੁਲਿਸ ਕੰਪਲੇਂਟ ਕਰ।
ਉਰੇ ਆ ਪੁੱਤ, ਤੇਰੇ ਡੈਡੀ ਵੀ ਆਏ ਨੇ।
ਕੰਪਲੇਂਟ ਕਰ।
ਉਰੇ ਆ, ਉਰੇ ਆ ਪੁੱਤ, ਪਾਪਾ ਵੀ ਆਏ ਨੇ ਤੇਰੇ।
ਛੋੜ।
ਆ ਜਾ, ਉਰੇ ਆ ਮੇਰਾ ਪੁੱਤ, ਆ ਜਾ ਉਰੇ ਆ, ਗੱਲ ਸੁਣ। ਉਰੇ ਆ ਮੇਰਾ ਪੁੱਤ, ਉਰੇ ਆ। ਤੇਰਾ ਕੀ ਨਾਂ ਪੁੱਤ? ਤੇਰਾ ਕੀ ਨਾਮ ਆ? ਬਰਗਰ ਖਾਦੇ ਨੂੰ ਕਿੰਨੇ ਦਿਨ ਹੋ ਗਏ ਓਏ? ਕਿੰਨੇ ਬਰਗਰ ਖਾਂਦਾ ਸੀ ਤੂੰ ਤਾਂ, ਹੈ? ਨਿਊਡਲ ਖਾਂਦਾ ਸੀਗਾ।
ਤੁਸੀਂ ਰਿਲੇਟਿਵ ਰਿਸ਼ਤੇਦਾਰ ਹੋ?
ਫੜਾ ਫੋਨ ਦੇ ਦੇ, ਦੇ ਦੇ ਪੁੱਤ, ਪਾਪਾ ਨੂੰ ਦੇਣਾ ਫੋਨ ਤੇਰੇ, ਪਾਪਾ ਨੂੰ ਦੇਣਾ ਪੁੱਤ ਫੋਨ, ਪਾਪਾ ਨੂੰ ਦੇਣਾ ਪੁੱਤ ਫੋਨ ਤੇਰੇ ਨੂੰ।
ਆ ਜਾਓ, ਆ ਜਾਓ, ਅੱਗੇ ਹੋ ਜਾਓ। ਦੇਖਿਓ ਆਂਟੀ,
ਆ ਲਓ ਜੀ ਫੋਨ ਫੜੋ।
ਪਹਿਲਾਂ ਹੱਥ ਛੋੜ।
ਇਹਨਾਂ ਨੂੰ ਜਾਣਦੇ ਆ ਕਿ ਰਿਲੇਟਿਵ ਨੇ।
ਤੇਰਾ ਕੀ ਨਾਮ ਆ?
ਹੱਥ ਛੋੜ ਦੇ।
ਕੀ ਨਾਮ ਪੁੱਤ ਤੇਰਾ?
ਅੰਕਲ ਜੀ, ਹੋਰ ਜਾਓ।
ਹੱਥ ਛੋੜ। ਨਾ ਤੂੰ ਪੁਲਿਸ ਹੈ ਨਾ ਕੁਛ ਹੈ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਕੋਈ ਨਾ, ਛੱਡ ਦੇ, ਛੱਡ ਦੇ, ਛੱਡ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਪਕੜੇ ਕਿਤੋਂ ਹੈ? ਹੱਥ ਛੋੜ। ਹੱਥ ਛੋੜ। ਨਾ ਤੂੰ ਪੁਲਿਸ ਹੈ ਨਾ ਤੂੰ ਕੁਛ ਹੈ।
ਠੀਕ ਹੈ ਪੁੱਤ, ਖੜ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮੇਰੀ ਭੈਣ ਬਣ ਕੇ ਬਹਿ ਜਾ।
ਤੂੰ ਵੀ ਹੱਥ ਪਿੱਛੇ। ਫੋਨ ਤੇ ਕਿੱਥੇ ਫੋਨ?
ਠੀਕ ਹੈ, ਬਹਿ ਜਾ। ਲੈ ਲਾ, ਲੈ ਲਾ ਫੋਨ ਲੈ ਲਾ। ਤੇਰਾ ਨਾਮ ਕੀ ਹੈ ਭੈਣੇ?
ਨਿਕਲ ਬਾਹਰ, ਨਿਕਲ।
ਨਿਕਲ ਜਾਣਾ, ਨਿਕਲ ਜਾਣਾ। ਤੇਰਾ ਕੀ ਨਾਮ, ਤੇਰਾ ਨਾਮ ਕੀ ਹੈ ਭੈਣੇ?
ਨਿਕਲ ਬਾਹਰ।
ਚੁੰਨੀ ਲੈ ਲੈ, ਚੁੰਨੀ ਲੈ
ਨਹੀਂ, ਨਿਕਲ ਬਾਹਰ।
ਮੇਰੀ ਗੱਲ ਪੁੱਤ, ਆਰਾਮ ਨਾਲ ਗੱਲ।
ਭੈਣੇ, ਚੁੰਨੀ ਲੈ ਪਹਿਲਾਂ ਤਾਂ।
ਤੂੰ ਪੁਲਿਸ ਚ ਨਹੀਂ ਹੈ, ਨਿਕਲ ਬਾਹਰ।
ਪੁੱਤ, ਬਹਿ ਜੀ ਗੱਲ ਤਾਂ ਸੁਣ, ਆਰਾਮ ਨਾਲ ਗੱਲ ਪੁੱਤ।
ਨਿਕਲ ਦੇ, ਆ ਲੈ ਫੜ, ਚੁੰਨੀ ਲੈ, ਚੁੰਨੀ ਲੈ,
ਚੁੰਨੀ ਆ ਗਈ।
ਹਾਂ, ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਚੁੰਨੀ ਲੈ ਲਾ। ਮੇਰੀ ਛੋਟੀ ਭੈਣ ਆ ਤੂੰ ਤਾਂ। ਛੱਡ ਦੇ, ਕੋਈ ਨਾ, ਛੱਡ, ਛੱਡ ਦੇ, 2 ਮਿੰਟ
ਉੱਧਰ ਖਿੱਚ ਕੇ
ਇੱਧਰ ਕੀ ਹੋ ਗਿਆ?
ਛੱਡ ਦੇ, ਕੋਈ ਨਾ, ਕੋਈ ਕੋਈ ਨਾ, ਛੱਡ ਦੇ, ਛੱਡ ਦੇ।
ਦੀ ਨਿਕਲ ਬਾਹਰ।
ਥੋੜਾ ਰਾਹ ਖੁੱਲਾ।
ਬੜਾ ਜਲਦੀ ਨਿਕਲ।
ਕੀ ਹੋ ਗਿਆ ਤੈਨੂੰ?
ਭੈਣੇ, ਮਾਰਨਾ ਨਹੀਂ, ਮਾਰੀਦਾ ਨਹੀਂ ਹੁੰਦਾ, ਮਾਰੀਦਾ ਨਹੀਂ ਹੁੰਦਾ, ਮਾਰੀ ਨਾ,
ਨਿਕਲ ਬਾਹਰ।
ਕੀ ਹੋ ਗਿਆ ਤੈਨੂੰ ਦੱਸ ਹੈਂ?
ਮਾਰਨਾ ਨਹੀਂ ਭੈਣ, ਭੈਣ ਨਹੀਂ ਮਾਰਨਾ,
ਨਿਕਲ।
ਕੀ ਹੋ ਗਿਆ ਦੱਸ ਤੈਨੂੰ? ਕੁਛ ਹੋਇਆ ਵਾ?
ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਭੈਣ ਨਹੀਂ ਮੇਰੀ ਤੂੰ। ਤੇਰਾ ਨਾਮ ਕੀ ਹੈ? ਤੇਰਾ ਕੀ ਨਾਮ ਹੈ?
ਪਹਿਲਾਂ ਹੱਥ ਛੋੜ। ਹੱਥ ਛੋੜ।
ਚੱਲ, ਨਾਮ ਦੱਸ ਆਪਣਾ, ਨਾਮ ਦੱਸ, ਨਾਮ ਦੱਸ ਕੀ ਹੈ ਤੇਰਾ
ਹੱਥ ਛੋੜ।
ਬੜੇ ਛੋਟੇ ਦੀ ਕੋਈ ਲਿਵਾਜ ਲਿਹਾਜ਼ ਕਰੀ ਦਲਦਾ।
ਨਾਮ ਦੱਸ।
ਕਿਉਂ ਪੜਾ ਕਰਦਾ ਹੈ?
ਨਹੀਂ ਭੈਣੇ, ਲੱਤਾਂ ਨਹੀਂ ਮਾਰਨੀਆਂ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ। ਸ਼ਾਂਤ ਹੋ ਜਾ, 2 ਮਿੰਟ ਸ਼ਾਂਤ ਹੋ ਜਾ, ਸ਼ਾਂਤ ਹੋ ਜਾ, ਸ਼ਾਂਤ ਹੋ ਜਾ ਪਹਿਲਾਂ।
ਅੱਛਾ ਨਹੀਂ, ਛੋੜੋ।
ਕੋਈ ਨਾ, ਪਹਿਲਾਂ ਕਹਿ waheguru, ਕਹਿ waheguru, ਸਤਨਾਮ ਸ਼੍ਰੀ waheguru, ਸਤਨਾਮ ਸ਼੍ਰੀ waheguru, ਸਤਨਾਮ ਸ਼੍ਰੀ waheguru.
ਤੂੰ ਹੁੰਨਾ ਕੌਣ ਹੈ? ਛੋੜ। ਗੁੰਡਾਗਰਦੀ ਕਰਦਾ ਹੈ।
ਨਾਮ ਦੱਸ ਕੀ ਹੈ ਤੇਰਾ?
ਛੋੜ ਮੇਰੇ ਪੇ।
ਭੈਣੇ, ਇਹ ਭੈਣੇ, ਕੀ ਗੱਲ ਹੋ ਗਈ?
ਕੁਛ ਨਹੀਂ ਕਹਿੰਦੇ ਪੁੱਤ, ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿੰਦੇ।
ਤੈਨੂੰ ਕੀ ਲੱਗਦਾ?
ਆ ਤੇ ਅਸੀਂ ਤੇਰੇ ਕੋਲੇ ਆ ਨਾ, ਕੋਲੇ ਆ ਤੇਰੇ ਕੋਲੇ ਆ।
ਸਾਰੇ ਤੇਰੇ ਨਾਲ ਨੇ, ਸਾਰੇ ਤੇਰੇ ਨਾਲ ਨੇ, ਅਸੀਂ ਤੇਰੀ ਹੈਲਪ ਲਈ ਆਏ ਆ।
ਕੋਈ ਨਹੀਂ ਕੁਛ ਕਹਿੰਦਾ ਮੇਰਾ ਪੁੱਤ, ਕੋਈ ਨਹੀਂ ਕੁਛ ਕਹਿੰਦਾ ਮੇਰਾ ਪੁੱਤ, ਕੁਛ ਨਹੀਂ ਕਹਿੰਦੇ,
ਤੂੰ ਕਿੰਨੇ ਦਿਨਾਂ ਤੋਂ ਅੰਦਰ ਬੰਦ ਬੈਠੀ ਆ ਭੈਣ?
ਮੈਂ ਆਪਣੇ ਘਰੇ ਬੈਠੀ ਹਾਂ।
ਕਾਹ ਤੋਂ ਇੰਨੇ ਦਿਨਾਂ ਤੋਂ ਬੰਦ ਆ?
ਬੰਦ ਬੈਠੀ ਕਿ ਬਾਹਰ ਬੈਠੀ ਹੈ?
ਨਿੱਕਾ ਜਿਹਾ ਬੱਚਾ ਤੇਰਾ ਸਕੂਲ ਲੱਗ ਗਿਆ, ਉਹਦੇ ਸਕੂਲ ਵੀ ਨਹੀਂ ਭੇਜਦੀ ਉਹਨੂੰ।
ਪਹਿਲਾਂ ਛੋੜ ਕਰ ਕਰ।
ਨਹੀਂ, ਉਹਨੂੰ ਸਕੂਲ ਕਾਹਤੋਂ ਨਹੀਂ ਭੇਜਦੀ ਬੱਚੇ ਨੂੰ? 5 ਦਿਨ ਹੋ ਗਏ ਸਕੂਲ ਲੱਗਦੇ ਨੂੰ ਉਹਦੇ ਨੂੰ।
ਪਹਿਲਾਂ ਛੋੜ।
ਤੂੰ ਬਾਹਰ ਕਿਉਂ ਨਹੀਂ ਨਿਕਲ ਰਹੀ?
ਕੁਛ ਨਹੀਂ ਕਹਿੰਦੇ।
ਤੈਨੂੰ ਅਸੀਂ ਖਤਰਨਾਕ ਥੋੜੀ ਆ ਤੇਰੇ ਲਈ, ਤੈਨੂੰ ਮਾਰਨ ਥੋੜੀ ਆਏ ਆ।
ਮਾਰਦਾ ਪਿਆ। ਛੋੜ ਤੇ ਛੋੜ।
ਫੇਰ ਉਹੀ ਗੱਲਾਂ ਭੈਣੇ।
ਛੋੜ, ਫਿਰ ਹੱਥ ਕਿਉਂ ਪਕੜੇ?
ਤਾਂ ਪਕੜਿਆ, ਤੂੰ ਮਾਰਦੀ ਆ ਮੇਰੇ ਯਾਰ, ਨਹੁੰ ਮਾਰੇ ਕਿੰਨੇ ਥਾਵਾਂ ਤੇ ਦੇਖ।
ਛੋੜ। ਛੋੜ ਦੇ।
ਭੈਣ ਨਹੀਂ ਮੇਰੀ ਤੂੰ।
ਅਰੇ ਛੋੜ।
ਹੁਣ ਤੂੰ ਦੇਖ ਗਾਲਾਂ ਕੱਢ ਰਹੀ ਆ, ਹੁਣ ਤੈਨੂੰ ਅਸੀਂ ਕਿਵੇਂ ਛੱਡੀਏ ਫਿਰ? ਜਾਂ ਤਾਂ ਤੂੰ ਸ਼ਾਂਤ ਹੋ, ਤੂੰ ਕਹਿ ਵੀਰੇ ਸਾਨੂੰ ਛੱਡ ਦਿਓ ਭੈਣੇ, ਮੈਂ ਆਰਾਮ ਨਾਲ ਗੱਲ ਕਰਾਂਗੀ ਤੁਹਾਡੇ ਨਾਲ।
ਛੋੜ।
ਦੇਖ।
ਇਹ
ਲੈ ਹੁਣ ਇਹ ਗੱਲ ਆ ਕੋਈ ਭੈਣੇ? ਇਹ ਗੱਲ ਆ ਕੋਈ ਜਿਹੜੀ ਤੂੰ ਗਾਲਾਂ ਕੱਢ ਰਹੀ ਹੈ? ਜਿਵੇਂ ਵੀਰ ਜੀ, ਮੈਂ ਤੁਹਾਡੀ ਛੋਟੀ ਭੈਣ ਆ।
हाँ, छोटी ਭੈਣ, ਅੱਛਾ ਛੋੜ।
ਹੱਥ ਛੱਡ ਦੋ ਵੀਰ ਜੀ।
ਹਾਂ, ਛੋੜ।
ਹੱਥ ਛੋੜ ਦੋ ਵੀਰ ਜੀ।
ਔਰ ਮੈਂ ਕਹਿ ਰਹੀ ਹਾਂ, ਹੁਣ ਛੁਡਾਉਂਦੀ ਕਿਉਂ ਨਹੀਂ ਹੈ?
ਅੱਛਾ, ਛੱਡ, ਛੱਡ ਦਿੰਦੇ, ਛੱਡ ਦਿੰਦੇ।
ਕਹਿ ਦੇ ਭੈਣੇ।
ਛੁਡਾ।
ਅੱਛਾ, ਛੱਡ ਦਿੰਦੇ ਹਾਂ, ਸ਼ਾਂਤ ਰਹਿ।
ਕਹਿ ਦਿੰਦੇ, ਛੱਡ ਦਿੰਦੇ, ਸ਼ਾਂਤ ਰਹਿ ਥੋੜਾ ਸ਼ਾਂਤ।
ਛੋੜ, ਛੋੜ, ਤੂੰ ਵੀ, ਤੂੰ ਵੀ ਛੋੜ।
ਗੱਲ ਸੁਣ ਲਾ ਮੇਰੇ ਉੱਤੇ ਬਹਿ ਕੇ, ਹਨਾ।
ਪਿੱਛੇ
ਆਈ ਤੂੰ ਕਿਉਂ ਨਹੀਂ ਕਹਿੰਦਾ?
ਕਹਿੰਦਾ ਮੈਂ ਛੱਡਦਾ, ਛੱਡ ਦੇ ਸਤਨਾ,
ਛੋੜ।
ਛੱਡ, ਗਾਲਾਂ ਨੀ ਕੱਢ।
ਛੱਡ ਦੇ ਸਤਨਾ, ਛੱਡ।
ਕਿੰਨੇ ਮਹੀਨੇ ਇੱਥੇ ਰਿਹਾ, ਪੁੱਛੇ ਜਰਾ। 6 ਮਹੀਨੇ ਇੱਥੇ ਨਹੀਂ ਆਇਆ, ਦਾਣਾ ਪਾਣੀ ਨਹੀਂ ਦਿੱਤਾ।
ਹਾਂ ਵੀ ਕਿੱਥੇ ਰਹਿਣਾ ਤੂੰ ਏ?
ਕੀ ਕੀਤਾ?
ਭੁੱਖੀ ਮਰਦੀ ਆ, ਤੈਨੂੰ ਪਤਾ ਨਹੀਂਗਾ?
ਕੀ ਕੀਤਾ? 6 ਮਹੀਨੇ ਇੱਥੇ ਨਹੀਂ ਆਇਆ।
ਤੈਨੂੰ ਸ਼ਰਮ ਨਹੀਂ ਆਉਂਦੀ?
ਕਿੱਥੇ ਗਿਆ ਹੈ?
6 ਮਹੀਨੇ ਹੋ ਗਏ, ਕਿੱਥੇ ਗਿਆ ਹੋਈ ਤੂੰ ਏ?
ਕਿੱਥੇ ਗਿਆ ਸੀ?
ਆ ਚੱਕ ਪਰੇ ਕਰ ਮੰਜਾ।
ਪਕੜ ਕੇ ਮਾਰ ਉਹਨੂੰ ਵੀ, ਮਾਰ ਜੇ ਹਿੰਮਤ ਹੈ। ਬਿਨਾਂ ਇਜਾਜ਼ਤ ਤੂੰ ਅੰਦਰ ਆਇਆ, ਕਿਹਦੀ ਪਰਮਿਸ਼ਨ?
ਉਹਦੇ ਲਈ ਸੌਰੀ, ਉਹਦੇ ਲਈ ਸੌਰੀ, ਉਹਦੇ ਲਈ ਸੌਰੀ, ਚੰਗਾ ਸੌਰੀ ਉਹਦੇ ਲਈ,
ਕਿਹਦੀ ਪਰਮਿਸ਼ਨ, ਦੱਸ?
ਤੇ ਮੈਂ ਲੈ ਕੇ ਆਇਆ।
ਤੂੰ ਕਿੱਥੇ ਲੈ ਕੇ ਆ ਗਿਆ?
ਉਹਦੇ ਲਈ ਸੌਰੀ।
ਪਿਓ ਪੁੱਤ ਇਕੱਲੇ ਨਹੀਂ ਆ ਸਕਦੇ ਸੀ? 6 ਮਹੀਨੇ ਕਿੱਥੇ ਸੀ?
ਕੋਈ ਨਾ, ਕੋਈ ਨਾ ਪੁੱਤ।
ਇਹ ਜਵਾਬ ਚਾਹੀਦਾ ਹੈ।
ਅਰੇ ਇਹਨੇ ਤੇਰੇ ਖਾਤਰ ਕੋਸ਼ਿਸ਼ ਕੀਤੀ ਹੈ, ਦੇਖ ਮੈਂ ਤੈਨੂੰ ਸਾਨੂੰ ਦਿਨ ਰਾਤ ਫੋਨ ਕਰ ਰਿਹਾ ਇਹ।
ਕੋਈ ਕੋਸ਼ਿਸ਼ ਨਹੀਂ ਕੀਤੀ। 6 ਮਹੀਨੇ ਤੋਂ ਉਹਦੇ ਪਤਾ ਕੋਈ ਨਹੀਂ ਪਿਆ ਸੀ ਕਿੱਥੇ ਹੈ।
ਅੱਜ ਅਸੀਂ ਇਹਨੇ ਧੱਫੇ ਵੀ ਮਾਰਤੇ ਤੇਰੇ ਕਰਕੇ ਵੀ ਚੱਲ ਕਿਸੇ ਤਰੀਕੇ ਦਾ ਘਰ ਬਾਰ।
ਮੈਂ ਮਾਰਦੀ ਹੈ?
ਨਹੀਂ ਮਾਰਨਾ, ਨਹੀਂ ਮਾਰਨਾ, ਨਹੀਂ ਨਹੀਂ ਨਹੀਂ।
ਕਿੱਦਾਂ ਮਾਰੀ ਦਾ ਮੈਂ ਮਾਰ ਕੇ ਦੱਸਦੀ ਹੈ।
ਦੇਖ ਤੇਰੇ ਹਸਬੈਂਡ, ਤੇਰਾ ਹਸਬੈਂਡ ਆ, ਤੇਰਾ ਹਸਬੈਂਡ ਆ ਨਾ, ਆਹ ਕੰਮ ਨਹੀਂ ਕਰਨਾ, ਆਹ ਨਹੀਂ ਕੰਮ ਕਰਨਾ ਨਾ।
ਕਿੱਦਾਂ ਮਾਰੀ ਦਾ ਥੱਪੜ ਮੈਂ ਦੱਸਦੀ ਹੈ। ਨਹੀਂ, ਮੈਂ ਦੱਸਦੀ ਹੈ। ਨਾ ਕੀ ਹੁਣ ਕਿਉਂ ਰੋਕਦਾ ਪਿਆ?
ਰੋਕ ਤਾਂ ਅਸੀਂ ਮਾਰਤੀਆਂ, ਤੂੰ ਕਿਹਾ ਸਾਨੂੰ ਮਾਰਨ ਨੂੰ, ਅਸੀਂ
ਮੈਂ ਮਾਰਦੀ ਹੈ।
ਸੰਦੀਪ, ਗੱਲ ਸੁਣ, ਮੇਰੀ
ਮਾਰੀਆਂ ਨਹੀਂ?
ਉਹਦੇ ਥੱਪੜ ਮਾਰ,
ਗੱਲ ਤਾਂ ਸੁਣ। ਖੜ ਪੁੱਤ, ਮੇਰੀ ਗੱਲ ਸੁਣ, ਮੇਰੀ
ਅਸੀਂ ਮਾਰੀਆਂ ਨਹੀਂ? ਆਰੇ ਵੀਰੇ ਨੇ ਵੀ ਮਾਰੀਆਂ।
ਉਹਦੇ ਥੱਪੜ ਮਾਰ।
ਗੱਲ ਸੁਣ ਪੁੱਤ, ਗੱਲ ਸੁਣ। ਤੂੰ ਤੇ ਚਾਕੂ ਵੀ ਮਾਰਦੇ।
ਕੋਈ ਚਾਕੂ ਨਹੀਂ ਮਾਰੇ।
ਇਹ ਤੇ ਆ ਦੇਖ, ਆ ਚਾਕੂ ਮਾਰੇ ਤੂੰ, ਆ ਦੇਖ ਚਾਕੂ ਮਾਰੇ ਆ ਸੱਪ ਇਹ ਤੇ ਚਾਕੂ ਆ ਦੇਖ, ਆ ਦੇਖ ਤੂੰ ਕੀ ਆ ਕੀ ਕੀਤਾ ਵਾ ਉਧਰਲੇ ਪਾਸੇ।
ਮੇਰੇ ਇੱਥੇ ਚੀਰਾ ਮਾਰੇ ਨੇ। ਕਿੱਦਾਂ ਮਾਰਿਆ? ਕਿੱਦਾਂ ਪੁੱਛ ਬੱਚੇ ਨੂੰ ਨਪੁੰਸਕ ਬਣਾਤਾ ਨੇ। ਬੱਚੇ ਨੂੰ ਨਪੁੰਸਕ ਬਣਾਤਾ। ਉਹਦੀ ਹੱਥ ਤੋਂ ਕੱਟ ਦਿੱਤੀ ਨੇ।
ਪੁੱਤ, ਬਹਿ ਜਾ, ਬਹਿ ਜਾ, ਬਹਿ ਕੇ ਗੱਲ ਕਰੀ
ਕੋਈ ਨਾ, ਸ਼ਾਂਤ ਰਹਿ ਹੁਣ।
ਉਹਦੀ ਤੋਂ ਕੱਟ,
ਸੰਦੀਪ, ਸੰਦੀਪ ਚੁੰਨੀ ਲੈ ਲਾ, ਆਰਾਮ ਨਾਲ
ਪੁੱਤ, ਬਹਿ ਕੇ ਗੱਲ ਕਰੀ ਦੀ
ਉਹਦੀ ਸੁੱਤੀ ਕੱਟ।
ਗੱਲ ਕਰ।
ਇਹ ਵੀ ਪੁਲਿਸ ਨਹੀਂ ਹੈ ਕੋਈ, ਲਈ ਪੁਲਿਸ ਨਹੀਂ ਹੈ, ਹੈ ਨਹੀਂ।
ਇਹ ਮੇਰੀ ਛੋਟੀ ਭੈਣ ਆ। ਨਹੀਂ ਹੈਗੀ, ਇਹ ਛੋਟੀ ਭੈਣ ਆ, ਇਹ ਮੇਰੀ ਭੈਣ ਆ। ਅਸੀਂ ਪੁਲਿਸ ਬਣ ਕੇ ਥੋੜੀ ਆਏ ਆ, ਅਸੀਂ ਭਰਾ ਬਣ ਕੇ ਆਏ ਆ ਤੇਰੇ ਘਰ।
ਮੈਨੂੰ ਪਤਾ ਵਾ।
ਇਹਨੂੰ ਸਾਰਾ ਪਤਾ ਸੰਦੀਪ ਨੂੰ, ਪੜ੍ਹੀ ਲਿਖੀ ਆ ਕੁੜੀ, ਲੈਬ ਦਾ ਕੋਰਸ ਕੀਤਾ ਹੋਇਆ ਇਹਨੇ, ਗ੍ਰੈਜੂਏਸ਼ਨ ਕੀਤੀ ਹੋਈ ਆ ਬੱਚੀ ਨੇ, ਕੋਈ ਅਨਪੜ੍ਹ ਥੋੜੀ ਆ ਉਹ। ਵਿਚਾਰੀ ਨਾਲ ਗਲਤ ਮਤਲਬ ਪਰਿਵਾਰ ਨੇ ਸਹੀ ਤਰੀਕੇ ਨਾਲ ਟਰੀਟ ਹੀ ਨਹੀਂ ਕੀਤਾ ਇਹਨੂੰ ਵਿਚਾਰੀ ਨੂੰ।
ਮਾਰ ਉਹਤੇ ਕੱਟ, ਮਾਰ ਉਥੇ ਸੁੱਤੀ ਕੱਟ, ਨਪੁੰਸਕ ਬਣਾਤਾ ਮੇਰੇ ਬੱਚੇ ਨੂੰ।
ਕੋਈ ਨਾ, ਕੋਈ ਨਾ, ਕੋਈ ਨਾ, ਉਹ ਮੈਂ ਉਹਦਾ ਬਦਲਾ ਲਵਾਂਗੇ ਆਪਾਂ, ਅਸੀਂ ਕਰਾਂਗੇ।
ਉਦੋਂ ਤੂੰ ਕਿੱਥੇ ਸੀ? ਉਦੋਂ ਤੂੰ ਕਿੱਥੇ ਸੀ? ਲੈ ਹੁਣੀ ਲੈ, ਥੱਪੜ ਮਾਰ,
ਪਰ ਗੱਲ ਸੁਣ, ਪਹਿਲਾਂ ਗੱਲ ਸੁਣ,
ਮੇਰੀ ਗੱਲ ਸੁਣ ਪੁੱਤ, ਆਰਾਮ ਨਾਲ ਗੱਲ ਕਰੀ।
ਥੱਪੜ ਮਾਰ ਉਹਤੇ।
ਆਰਾਮ ਨਾਲ, ਆਰਾਮ ਨਾਲ ਗੱਲ ਕਰ, ਆਰਾਮ ਨਾਲ ਗੱਲ ਕਰ। ਤੂੰ ਮੇਰੀ ਛੋਟੀ ਭੈਣ। ਇਹਨੂੰ ਪਾਣੀ ਪਿਲਾਓ, ਪਾਣੀ ਲਿਆ ਕੇ ਦਿਓ। ਉਰੇ ਆ, ਮੰਮੀ ਕੋਲ ਬਹਿ ਜਾ ਪੁੱਤ, ਇੱਥੇ ਬਹਿ ਜਾ, ਮੰਮੀ ਕੋਲ ਬਹਿ ਜਾ, ਬਹਿ ਜਾ ਮੰਮੀ ਕੋਲ।
ਆ ਗਿਆ ਜੀ।
ਦੱਸ ਦੇ ਮੰਮੀ ਨੂੰ ਕਿ ਮੈਂ ਠੀਕ ਆ।
ਬਣਾ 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 ਉਹਨੂੰ ਨਪੁੰਸਕ ਬਣਾ।
ਮੰਮੀ ਨੂੰ ਪੁੱਛ ਕਿ ਠੀਕ ਆ ਪੁੱਤ ਤੂੰ? ਐ ਕਿ ਮੈਂ ਗੱਲ ਸੁਣ ਪਹਿਲਾਂ ਉਹਦੀ, ਮੈਂ ਠੀਕ ਆ।
ਨਹੀਂ ਹੈ। ਤੂੰ ਉਸ ਵਕਤ ਕਿੱਥੇ ਸੀ?
ਚੁੱਪ। ਫਿਰ ਹੁਣ ਜੇ ਮੈਂ ਲੇਟ ਹੋ ਗਿਆ, ਆਇਆ ਤਾਂ ਹੈ ਨਾ ਤੇਰੇ ਲਈ ਮੈਂ।
ਲੇਟ ਇਹਦੇ ਵਾਸਤੇ ਆਇਆ, ਮੇਰੇ ਵਾਸਤੇ ਨਹੀਂ ਆਇਆ।
ਨਹੀਂ ਨਹੀਂ ਨਹੀਂ, ਮੈਂ ਇਹ ਮੰਨੂ ਕਰਕੇ ਆਇਆ, ਇਹਦੇ ਕਰਕੇ ਆਇਆ ਮੈਂ।
ਮਾਰ ਥੱਪੜ ਉਹਦੇ ਫੇਰ। ਮੈਂ ਮਾਰ ਕੇ ਦਿਖਾਨੀ ਹੱਥ।
ਨਹੀਂ, ਤੂੰ ਆਪਣੇ ਬੇਟੇ ਦੇ ਸਾਹਮਣੇ ਉਹਦੇ ਡੈਡੀ ਨੂੰ ਕਟਵਾਏਂਗੀ, ਚੰਗਾ ਲੱਗੂ?
ਹਾਂ, ਕਟਵਾਉਂਗੀ, ਚੰਗਾ ਲੱਗੂਗਾ, ਲੱਗੂਗਾ, ਲੱਗੂਗਾ।
ਡੈਡੀ ਨੂੰ ਚੰਗਾ ਲੱਗੂ? ਬੱਚੇ ਨੂੰ ਚੰਗਾ ਲੱਗੂ?
ਮੈਂ ਕਿ ਨਹੀਂ ਬੱਚੇ ਨੂੰ ਚੰਗਾ ਲੱਗੂ?
ਨਹੀਂ ਨਹੀਂ,
6 ਮਹੀਨੇ ਸੇ ਭੁੱਖੇ ਸੀ, ਕਿੱਥੇ ਸੀ ਤੂੰ?
ਮੈਨੂੰ ਚੰਗਾ ਲੱਗਾ ਤੈਨੂੰ? ਉਹ ਦੇਖ ਪੁੱਤ ਕੀ ਕਹਿੰਦਾ, ਦੇਖ।
ਸੌਰੀ, ਫਿਰ ਮੈਨੂੰ ਗਾਲਾਂ ਕੱਢੀ ਜਾਂਦੀ ਤੂੰ।
ਗਲਤ ਨਹੀਂ ਹੈ।
ਮੱਲੂ,
ਦੂਸਰੀ
ਬਸ ਸੰਦੀਪ,
ਤੇਰੇ ਜਾ ਕੇ ਮਾਰੀ।
ਸ਼ਾਦੀ ਕਰਕੇ ਬੈਠਾ ਹੈ, ਉਹ ਤਾਂ ਕਿੱਥੇ ਸੀ?
ਆ ਦੇਖ।
ਸੰਦੀਪ ਨਹੀਂ ਕੀਤੀ ਤੁਸੀਂ ਸ਼ਾਦੀ।
ਅੰਮਾ ਜੀ ਨੇ ਵੀ ਦੇਖਿਆ ਨਹੀਂ ਹੈ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਅੱਜ ਆਏ ਹਾਂ ਜੀ ਗੁਰੂ ਅਮਰਦਾਸ ਨਗਰ, ਥਰੀਕਿਆਂ ਦੇ ਬਿਲਕੁਲ ਕੋਲੇ, ਲੁਧਿਆਣੇ ਸ਼ਹਿਰ ਦੇ ਵਿੱਚ ਹੋਟਲ ਕੀਜ਼ ਆ, ਜਿਹੜਾ ਪੱਖੋਵਾਲ ਰੋਡ ਤੇ ਨੂੰ ਸੜਕ ਜਾ ਕੇ ਜੁੜਦੀ ਆ ਫਿਰੋਜ਼ਪੁਰ ਰੋਡ ਤੋਂ, ਉਹਦੇ ਉੱਪਰ ਗੁਰੂ ਅਮਰਦਾਸ ਕਲੋਨੀ ਦੇ ਵਿੱਚ ਅਸੀਂ ਇਸ ਟਾਈਮ ਇੱਥੇ ਖੜੇ ਆ।
ਗੁਰੂ ਅਮਰਦਾਸ,
ਇਸ ਘਰ ਦੇ ਵਿੱਚ, ਇਹ ਘਰ ਦੀ ਮਾਲਕ ਹੈ ਨਾ ਭੈਣ ਸੰਦੀਪ ਕੌਰ, ਇਹਨਾਂ ਦਾ ਬੇਟਾ ਵਾ। ਬੇਟਾ, ਤੇਰਾ ਪੂਰਾ ਨਾਂ ਕੀ ਆ?
ਭੁਪਿੰਦਰ, ਭੁਪਿੰਦਰ
ਭੁਪਿੰਦਰ ਸਿੰਘ। ਤੇ ਇਹਨਾਂ ਦੇ ਹਸਬੈਂਡ ਨੇ ਸਤਿਦੇਵ ਰਾਜਪੂਤ ਜੀ।
ਸਤਿਦੇਵ ਰਾਜ,
ਤੇ ਇਹਨਾਂ ਦੇ ਜਿਹੜੇ ਭੈਣ ਦੇ ਸੰਦੀਪ ਦੇ ਫਾਦਰ ਸਾਹਿਬ ਨੇ
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ। ਤੇ ਇਹਨਾਂ ਸਾਰਿਆਂ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ। ਸਾਡੇ ਚਾਈਲਡ ਵੈਲਫੇਅਰ ਕਮੇਟੀ ਦੇ ਜਿਹੜੇ ਮੈਂਬਰ ਨੇ ਭੈਣ ਰਸ਼ਮੀ ਭੈਣ ਜੀ, ਉਹਨਾਂ ਨੇ ਸਾਨੂੰ ਇਹਨਾਂ ਬਾਰੇ ਜਾਣਕਾਰੀ ਦਿੱਤੀ ਵੀ ਇੱਕ ਮਾਂ ਆਪਣੇ ਬੱਚੇ ਦੇ ਨਾਲ ਇਕੱਲੀ ਘਰ ਦੇ ਵਿੱਚ ਬੰਦ ਆ। ਤੇ ਜਦੋਂ ਰਸ਼ਮੀ ਭੈਣ ਜੀ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ ਵੀ ਛੋਟਾ ਜਿਹਾ ਬੱਚਾ।
ਕਿਹੜੀ ਲక్ష్ਮੀ ਭੈਣ ਹੈ?
ਮੈਨੂੰ ਤੂੰ ਸਕੂਲ ਨਹੀਂ ਜਾਣਾ ਚਾਹੁੰਦਾ?
ਇਹਨਾਂ ਨੇ ਆਪਣੇ ਪਤੀ ਦੀ ਦੂਸਰੀ ਸ਼ਾਦੀ ਕਰਵਾਤੀ।
ਸਕੂਲ ਜਾਣਾ ਨਹੀਂ ਚਾਹੁੰਦਾ? ਕਿੰਨੇ ਦਿਨ ਹੋ ਗਏ ਛੁੱਟੀਆਂ ਖਤਮ ਹੋਈਆਂ ਨੂੰ ਪੁੱਤ?
ਕਿਉਂ?
ਵੀ ਸਕੂਲੇ ਕਾਹਤੋਂ ਨਹੀਂ ਜਾਂਦਾ ਸੀ ਪੁੱਤ ਤੂੰ?
ਖਾਣ ਨੂੰ ਨਹੀਂ ਸੀ।
ਹੈਂ?
ਖਾਣ ਨੂੰ ਨਹੀਂ ਸੀ।
ਕੁਛ ਖਾਣ ਨੂੰ ਹੈ ਨਹੀਂ ਸੀ, ਇਸ ਕਰਕੇ ਨਹੀਂ ਸੀ ਜਾਂਦਾ ਸਕੂਲ? ਨਹੀਂ, ਉੱਦਾਂ ਸਕੂਲੇ ਜਾਂਦਾ ਤੂੰ, ਬਾਹਰ ਨਿਕਲਦਾ ਸਕੂਲੇ ਤੈਨੂੰ ਮਿਲ ਜਾਣਾ ਸੀ ਸਾਰਾ ਕੁਝ ਉੱਥੇ।
ਪੈਸੇ ਵੀ ਨਹੀਂ ਸੀ, ਹੋਰ ਸੁਣ ਲਾ, ਪੈਸੇ ਵੀ ਨਹੀਂ ਸੀ, ਹੋਰ ਕੁਝ?
ਕੁਛ ਵੀ ਨਹੀਂ ਦਿੰਦੇ ਸੀ ਤੁਹਾਨੂੰ?
ਕੁਝ ਵੀ ਨਹੀਂ ਦਿੰਦੇ।
ਕੋਈ ਨੀ। ਮੈਨੂੰ ਕੋਈ ਨਾ ਪੁੱਤ, ਅਸੀਂ ਤੇਰਾ ਹੱਕ ਦਵਾਵਾਂਗੇ ਤੈਨੂੰ। ਹਾਂਜੀ, ਇਹ ਘਰ ਸੀਗਾ ਜੀ, ਤੁਸੀਂ ਘਰ ਦੇ ਹਾਲਾਤ ਦੇਖੋ। ਘਰ ਦਾ ਨੰਬਰ ਹੈਗਾ ਜੀ B036 00352, municipal corporation Ludhiana ਦੇ ਅੰਡਰ ਪੈਂਦਾ ਇਹ। ਤੇ ਇਹ ਗੁਰੂ ਅਮਰਦਾਸ ਮਹਾਰਾਜ ਦੇ ਨਾਂ ਤੇ ਕਲੋਨੀ ਆ। 6 ਮਹੀਨਿਆਂ ਤੋਂ ਕਰੀਬ ਇਹ ਭੈਣ ਅੰਦਰ ਹੀ ਬੰਦ ਸੀ। ਹੁਣ ਪਿਛਲੇ 4-5 ਮਹੀਨਿਆਂ ਤੋਂ ਤਾਂ ਬਿਲਕੁਲ ਹੀ ਬੱਚਾ ਵੀ ਬਾਹਰ ਨਹੀਂ ਸੀ ਨਿਕਲਦਾ, ਸਕੂਲ ਵੀ ਨਹੀਂ ਸੀ ਜਾਂਦਾ। ਆ ਸਾਰਾ ਗੰਦ ਮੰਦ ਇਦਾਂ ਅੰਦਰ ਹੀ ਇਕੱਠਾ ਕਰੀ ਜਾਂਦੇ ਸੀਗੇ। ਤੇ ਆ ਘਰ ਦੇ ਹਾਲਾਤ ਅੰਦਰ ਤੁਸੀਂ ਦੇਖੋ। ਹੁਣ ਪਿੱਛੇ ਸਰਦੀਆਂ ਲੰਘ ਕੇ ਗਈਆਂ ਤੇ ਹੁਣ ਪੂਰੀਆਂ ਗਰਮੀਆਂ ਚੱਲ ਰਹੀਆਂ, ਤੁਹਾਨੂੰ ਪਤਾ ਸਾਰਿਆਂ ਨੂੰ।
ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਉਹ ਭੈਣ ਨਾ ਤਾਂ ਆਪ ਬਾਹਰ ਨਿਕਲਦੀ ਸੀ, ਨਾ ਆਪਣੇ ਬੱਚੇ ਨੂੰ ਬਾਹਰ ਜਾਣ ਦਿੰਦੀ ਸੀ। ਇਹ ਬੈੱਡਰੂਮ ਆ, ਪੱਖਾ ਚੱਲ ਰਿਹਾ, ਇੱਥੇ ਅੰਦਰ ਹੀ ਰਹਿੰਦੇ ਸੀ ਉਹ। ਆ ਦੀਵੇ ਦੂਵੇ ਰੱਖੇ ਹੋਏ ਆ, ਤੁਸੀਂ ਦੇਖੋ ਕਿਵੇਂ। ਬੇਟਾ ਦੱਸਦਾ ਸੀਗਾ ਵੀ ਟੀਵੀ
ਇੱਥੇ ਹੀ ਨਾਨ ਵੈਜ ਖਾਂਦੇ ਸੀਗੇ ਮੂਰਤੀ ਦੇ ਮੂਹਰੇ।
ਅੱਛਾ, ਇੱਥੇ ਬੈਠ ਕੇ
ਇੱਥੇ ਹੀ ਖਾਂਦੇ ਸੀਗੇ, ਅੰਡੇ ਖਾਂਦੇ ਸੀ।
ਅੰਡੇ ਖਾਦੇ ਸੀ,
ਉੱਥੋਂ ਆਰਡਰ ਕਰਕੇ ਬਾਹਰੋਂ ਮੰਗਵਾ ਲੈਂਦੇ ਸੀਗੇ, ਮੰਨ ਲਓ ਚੀਜ਼ਾਂ ਖਾਣ ਪੀਣ ਵਾਲੀਆਂ।
ਮੰਗਾ ਦੇ ਸੀ।
ਸ਼ਹਿਰ ਦੇ ਵਿੱਚ, ਲੁਧਿਆਣੇ ਦੇ ਵਿੱਚ ਬੈਠੇ ਆ, 1 ਮਿੰਟ ਤੋਂ ਪਹਿਲਾਂ ਚੀਜ਼ ਘਰੇ ਪਹੁੰਚਦੀ ਹੋ ਜਾਂਦੀ ਆ। ਆਹ ਦੇਖੋ ਬੱਚਿਆਂ ਦੇ ਖਾਣ ਪੀਣ ਦਾ ਸਮਾਨ ਸਾਰਾ ਕੁਝ ਉਪਲਬਧ ਆ, ਹਨਾ, ਇੱਦਾਂ ਆਰਡਰ ਕਰਕੇ। ਹੁਣ ਉਹ ਬੱਚਾ ਵਿਚਾਰਾ ਛੋਟਾ ਸੀਗਾ ਤੇ ਉਹ ਇੰਨਾ ਡਿਪਰੈਸ ਸੀ, ਇੰਨਾ ਡਰਿਆ ਹੋਇਆ ਸੀਗਾ, ਨਾ ਤਾਂ ਉਹ ਆਪਣੀ ਮਾਂ ਨੂੰ ਕੁਝ ਕਹਿ ਪਾ ਰਿਹਾ ਸੀ, ਨਾ ਉਹ ਬਾਹਰ ਜਾ ਪਾ ਰਿਹਾ ਸੀ। ਟੀਵੀ ਦਾ ਵੀ ਰੀਚਾਰਜ ਮੁੱਕ ਗਿਆ ਸੀ, ਬੱਚਾ ਕਹਿੰਦਾ ਵੀ ਮੈਂ ਹੁਣ ਟੀਵੀ ਵੀ ਨਹੀਂ ਸੀ ਦੇਖ ਸਕਦਾ।
ਕਿੰਨੇ ਦਿਨਾਂ ਤੋਂ ਆਰਡਰ
ਆ ਸਾਰੇ ਆਰਡਰ ਹੀ ਮੰਗਾਏ ਹੋਏ ਆ, ਸਾਰੇ ਆਹ ਆਰਡਰਾਂ ਦੇ ਰਾਹੀਂ ਰਾਸ਼ਨ ਵਗੈਰਾ, ਗਰੋਸਰੀ ਦਾ ਸਮਾਨ ਸਾਰਾ, ਹਨਾ। ਆ ਦੇਖੋ ਕਿਵੇਂ ਮੰਗਾਇਆ ਹੋਇਆ। ਤੇ ਇਸ ਕਮਰੇ ਦੇ ਵਿੱਚ ਹੀ ਇਹ ਭੈਣ ਆਪਣੇ ਬੇਟੇ ਦੇ ਨਾਲ ਰਹਿ ਰਹੀ ਸੀ। ਆਹ ਕਿਚਨ ਆ ਇਹਨਾਂ ਦੀ, ਤੇ ਇਸ ਕਿਚਨ ਦੇ ਵਿੱਚ ਤੁਸੀਂ ਦੇਖੋ ਕੀ ਹਾਲਾਤ ਆ। ਆ ਦੇਖੋ ਆਟਾ ਕਿਵੇਂ ਗਲਿਆ ਪਿਆ ਆ, ਸਭ ਕੁਝ ਪਤਾ ਹੀ ਨਹੀਂ। ਆਪਣਾ ਨਹਾਉਣ ਧੋਣ ਦੀ ਵੀ ਕੋਈ ਸੋਝੀ ਨਹੀਂ ਸੀ ਭੈਣ ਨੂੰ, ਤੇ ਨਾ ਸਾਫ ਸਫਾਈ ਦਾ ਕੋਈ ਇੰਨਾ ਸੀਗਾ। ਤੁਸੀਂ ਦੇਖੋ ਕੀ ਹਾਲਾਤ ਆ। ਸਭ ਤੋਂ ਵੱਡੀ ਗੱਲ ਤਾਂ ਕੂੜਾ ਘਰੋਂ ਬਾਹਰ ਨਹੀਂ ਸੀ ਨਿਕਲ ਰਿਹਾ, ਕੂੜਾ ਸਾਰਾ ਅੰਦਰ ਹੀ ਜਮ੍ਹਾਂ ਹੋਈ ਜਾਂਦਾ ਸੀ। ਅੱਜ ਕੱਲ੍ਹ ਦੇ 21ਵੀਂ ਸਦੀ ਦੇ ਵਿੱਚ ਜੇ ਕੋਈ ਬੰਦਾ ਡਿਪਰੈਸ਼ਨ ਚਲੇ ਜਾਂਦਾ, ਉਹਨੂੰ ਹਰ ਇੱਕ ਚੀਜ਼ ਉਪਲਬਧ ਹੋ ਜਾਂਦੀ ਹੈ ਘਰ ਦੇ ਵਿੱਚ, ਤੇ ਜੇ ਉਹਦੇ ਕੋਲੇ ਥੋੜੇ ਪੈਸੇ ਹੋਣ ਤੇ ਉਹ ਬੰਦਾ ਸਾਲਾਂ ਬੱਧੀ ਇਕੱਲਾ ਹੀ ਅੰਦਰ ਰਹਿ ਸਕਦਾ। ਪਰ ਡਿਪਰੈਸ਼ਨ ਇੰਨਾ ਕੁ ਹਾਵੀ ਹੋ ਜਾਂਦਾ ਤਾਂ ਫਿਰ ਹਾਲਾਤ ਇਦਾਂ ਦੇ ਬਣ ਜਾਂਦੇ ਆ, ਫਿਰ ਬਲਾਸਟ ਹੋ ਜਾਂਦਾ ਇੱਕ ਕਿਸਮ ਦਾ। ਹੁਣ ਇਹ ਫੈਮਿਲੀ ਦੇ ਵਿੱਚ ਇੱਕ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਜਦੋਂ ਉਹਦੇ ਹਸਬੈਂਡ ਸ਼ੀਤਲ ਜੀ ਇੱਥੇ ਆਏ ਤਾਂ ਉਹ ਇੰਨੀ ਅਪਸੈਟ ਹੋ ਗਈ ਭੈਣ ਸੰਦੀਪ ਕੌਰ, ਉਹਨੇ ਆਪਣੇ ਹਸਬੈਂਡ ਦੇ ਨਾਈਫ ਲੈ ਕੇ, ਚਾਕੂ ਲੈ ਕੇ ਉਹਦੀਆਂ ਬਾਹਾਂ ਤੇ ਚਾਕੂ ਮਾਰੇ। ਤੇ ਬੱਚਾ ਇੰਨਾ ਡਰਿਆ ਹੋਇਆ, ਸਹਿਮਿਆ ਹੋਇਆ ਅੰਦਰ ਬੈਠਾ ਦੇਖ ਰਿਹਾ ਆਪਣੇ ਮਾਂ-ਬਾਪ ਨੂੰ ਇੱਕ ਦੂਸਰੇ ਨੂੰ ਮਾਰਦਿਆਂ। ਉਹ ਹਸਬੈਂਡ ਨੇ ਭੱਜ ਕੇ ਬਾਹਰ ਜਾ ਕੇ ਜਾਨ ਬਚਾਈ ਮਹੱਲੇ 'ਚ, ਉੱਥੇ ਮਗਰ ਤਿੱਕਰ ਭੈਣ ਗਈ ਚਾਕੂ ਮਾਰ, ਦੁਬਾਰਾ ਫੇਰ ਅੰਦਰ ਆ ਕੇ ਲੋਕ ਲਾ ਕੇ, ਜਿੰਦਾ ਲਾ ਕੇ ਅੰਦਰ ਬੈਠੇ। ਇੱਥੇ ਇੱਕ ਅਟੈਚ ਵਾਸ਼ਰੂਮ ਆ ਨਾਲ। ਲੋਕੈਲਿਟੀ ਦੇਖੋ, ਸਾਰੇ ਆਲੇ ਦੁਆਲੇ ਚੰਗੇ ਘਰ, ਵਧੀਆ ਇਲਾਕੇ 'ਚ ਨੇ, ਮਿਡਲ ਕਲਾਸ ਇਲਾਕੇ 'ਚ ਰਹਿੰਦੀ ਹੈ ਭੈਣ ਸੰਦੀਪ ਕੌਰ ਤੇ ਉਹਦੇ ਹਸਬੈਂਡ ਸੀਤਲ ਰਾਜਪੂਤ ਜੀ।
ਤੇ ਅੱਜ ਸਾਡੀ ਸੁਸਾਇਟੀ ਵੀ, ਸਾਡਾ ਸਮਾਜ ਵੀ, ਸਾਡਾ ਆਲਾ ਦੁਆਲਾ ਵੀ ਇੰਨਾ ਕੁ ਜ਼ਿਆਦਾ ਆਪਣੀ ਲਾਈਫ ਦੇ ਵਿੱਚ ਵਿਅਸਤ ਆ, ਕਿਸੇ ਨੂੰ ਉਹਨਾਂ ਦੇ ਆਸ-ਪਾਸ ਕੀ ਹੋ ਰਿਹਾ ਕੋਈ ਫਰਕ ਨਹੀਂ। ਜੇ ਇਸ ਘਰ ਦੇ ਵਿੱਚ ਸਭ ਤੋਂ ਵੱਧ ਕੋਈ ਤਕਲੀਫ ਦੇ ਵਿੱਚ ਸੀ ਤਾਂ ਉਹ ਸੀਗਾ ਉਹ ਬੱਚਾ ਮਨੂ। ਭੁਪਿੰਦਰ ਸਿੰਘ 8ਵੀਂ ਕਲਾਸ ਦਾ ਵਿਦਿਆਰਥੀ ਆ ਤੇ ਡਾਕਟਰ ਬਣਨਾ ਚਾਹੁੰਦਾ। ਉਹ ਬੱਚੇ ਦਾ ਸੁਪਨਾ ਵੀ ਮੈਂ ਪੜ੍ਹ ਲਿਖ ਕੇ ਡਾਕਟਰ ਬਣਾਂਗਾ। ਇੰਨੀ ਸਟ੍ਰੈਸ ਦੇ ਵਿੱਚ, ਇੰਨੇ ਮਤਲਬ ਐਂਜਾਈਟੀ ਦੇ ਨਾਲ, ਇੰਨੇ ਡਿਪਰੈਸ਼ਨ ਦੇ ਨਾਲ ਭਰੇ ਮਾਹੌਲ ਦੇ ਵਿੱਚ ਬੱਚਾ ਰਹਿ ਰਿਹਾ। ਤੁਸੀਂ ਸੋਚ ਸਕਦੇ ਹੋ ਉਹਦੀ ਸਟੱਡੀ ਤੇ, ਉਹਦੇ ਬ੍ਰੇਨ ਤੇ ਕਿੰਨਾ ਡੂੰਘਾ ਅਸਰ ਪਿਆ, ਉਹਦੀ ਰੂਹ ਤੇ, ਉਹਦੇ ਸੋਲ ਤੇ ਕਿੰਨਾ ਡੂੰਘਾ ਤੇ ਮਾੜਾ ਅਸਰ ਪਿਆ। ਉਹਦੇ ਅਚੇਤ ਮਨ ਦੇ ਵਿੱਚ ਕਿੱਡਾ ਵੱਡਾ ਘਾਵ ਹੋ ਗਿਆ, ਜ਼ਖਮ ਹੋ ਗਿਆ ਇਹ, ਜਿਹਨੂੰ ਭਰਦਿਆਂ ਪਤਾ ਨਹੀਂ ਹਜੇ ਕਿੰਨੇ ਸਾਲ ਲੱਗ ਜਾਣਗੇ। ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਦੇ ਹੁੰਦਿਆਂ ਹੋਇਆਂ ਵੀ ਇਕੱਲਾ ਬੰਦਾ ਚਾਹ ਕੇ ਵੀ ਕੁਝ ਕਰ ਨਹੀਂ ਸਕੇ। ਉਹ ਚਾਹੁੰਦੇ ਸੀ, ਲੜਕੀ ਦੇ ਭੈਣ ਭਰਾ ਵੀ ਚਾਹੁੰਦੇ ਸੀ ਵੀ ਅਸੀਂ ਆਪਣੀ ਭੈਣ ਦੀ ਮਦਦ ਕਰੀਏ, ਪਰ ਨਹੀਂ ਕਰ ਪਾਏ। ਲੜਕੇ ਦੇ ਭੈਣ ਭਰਾ, ਲੜਕਾ ਖੁਦ, ਉਹਦੇ ਮਾਂ-ਬਾਪ ਵੀ ਚਾਹੁੰਦੇ ਸੀ ਵੀ ਅਸੀਂ ਸਾਡੇ ਲੜਕੇ ਦਾ ਘਰ ਵਸਾ ਲਈਏ, ਬਚਾ ਲਈਏ, ਸਾਡੀ ਨੂੰਹ ਰਾਣੀ ਨੂੰ ਕਿਸੇ ਤਰੀਕੇ ਠੀਕ ਕਰ ਲਈਏ, ਸਾਡੇ ਪੋਤਰੇ ਨੂੰ, ਸਾਡੇ ਭਤੀਜੇ ਨੂੰ ਕਿਸੇ ਤਰੀਕੇ ਡਾਕਟਰ ਬਣਨ ਲਈ ਉਹਦੀ ਸਪੋਰਟ ਕਰ ਲਈਏ, ਪਰ ਚਾਹ ਕੇ ਵੀ ਕੁਝ ਕਰ ਨਹੀਂ ਪਾਏ। ਭੈਣ ਸੰਦੀਪ ਕੌਰ ਦਾ ਫਾਦਰ ਖੁਦ ਚਾਹੁੰਦਾ ਸੀ, ਬਹੁਤ ਵਾਰ ਕੋਸ਼ਿਸ਼ਾਂ ਕਰਦਾ ਸੀ, ਪਰ ਕੁਝ ਨਹੀਂ ਕਰ ਨਹੀਂ ਸਕੇ। ਇੰਨੇ ਮਜਬੂਰ ਅਸੀਂ ਕਿਵੇਂ ਹੋ ਗਏ, ਕਿਉਂ ਹੋ ਗਏ? ਇਹਦੇ ਪਿੱਛੇ ਕਾਰਨ ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਹੈ। ਅੱਜ ਕੋਸ਼ਿਸ਼ ਜ਼ਰੂਰ ਕਰਦੇ ਹਾਂ, ਪਰ ਕੋਸ਼ਿਸ਼ ਵੀ ਇੱਕ ਲੈਵਲ ਤੱਕ ਹੀ ਆ। ਅਸੀਂ ਆ ਸਕਦੇ ਹਾਂ, ਅਸੀਂ ਪੈਸਾ ਦੇ ਸਕਦੇ ਹਾਂ, ਅਸੀਂ ਰਾਸ਼ਨ ਦੇ ਸਕਦੇ ਹਾਂ, ਪਰ ਸਮਾਂ ਨਹੀਂ ਦੇ ਪਾਉਂਦੇ। ਅਸੀਂ ਹਸਪਤਾਲ 'ਚ ਦਿਖਾ ਸਕਦੇ ਹਾਂ, ਅਸੀਂ ਐਡਮਿਟ ਕਰਾ ਸਕਦੇ ਹਾਂ, ਪਰ ਵਕਤ ਨਹੀਂ ਦੇ ਸਕਦੇ। ਵਕਤ ਰਿਹਾ ਹੀ ਨਹੀਂ ਕਿਸੇ ਕੋਲੇ। ਵਕਤ ਦੀ ਘਾਟ, ਸਮੇਂ ਦੀ ਘਾਟ ਅੱਜ ਸੰਦੀਪ ਨੂੰ ਤੇ ਭੁਪਿੰਦਰ ਸਿੰਘ ਨੂੰ, ਉਹਦੇ ਬੱਚੇ ਨੂੰ। ਸਾਡਾ ਇਹ ਵੀਡੀਓ ਨੂੰ ਪਾਉਣ ਦਾ ਇੱਕੋ ਹੀ ਮਕਸਦ ਆ, ਵੀ ਤੁਸੀਂ ਥੋੜ੍ਹਾ ਥੋੜ੍ਹਾ ਸਹਿਜਤਾ ਦੇ ਨਾਲ ਆਪਣੇ ਅੰਦਰ ਝਾਤ ਮਾਰੋ। ਹੋ ਸਕਦਾ ਤੁਹਾਡੇ ਆਂਢ ਗੁਆਂਢ ਹੀ ਕੋਈ ਸੰਦੀਪ ਹੋਵੇ, ਹੋ ਸਕਦਾ ਤੁਹਾਡੇ ਰਿਸ਼ਤੇਦਾਰੀ 'ਚ, ਤੁਹਾਡੇ ਆਸ-ਪਾਸ ਮੁਹੱਲੇ ਜਾਂ ਪਿੰਡ ਦੇ ਵਿੱਚ ਕੋਈ ਭੁਪਿੰਦਰ ਸਿੰਘ ਮੰਨੂ ਵਰਗਾ ਬੱਚਾ ਹਰ ਰੋਜ਼ ਆਪਣੇ ਮਾਂ-ਬਾਪ ਦੀ ਡਿਪਰੈਸ਼ਨ ਦੀ ਬਿਮਾਰੀ ਦੇ ਕਾਰਨ ਖੁਦ ਡਿਪਰੈਸ਼ਨ ਜਾ ਰਿਹਾ ਹੋਵੇ, ਉਹਦਾ ਪੜ੍ਹਾਈ ਦਾ ਵੀ ਲੋਸ ਹੋ ਰਿਹਾ ਹੋਵੇ, ਉਹਦੀਆਂ ਸਮਾਜਿਕ ਕਦਰਾਂ ਕੀਮਤਾਂ ਦਾ ਵੀ ਲੋਸ ਹੋ ਰਿਹਾ ਹੋਵੇ। ਬਾਪੂ ਗੁਰਦਿਆਲ ਸਿੰਘ ਜੀ ਨੇ ਆਪਣੀ ਜ਼ਿੰਦਗੀ ਦਾ ਲੰਬਾ ਹਿੱਸਾ ਤਜਰਬਾ, ਵਧੀਆ ਪੜ੍ਹੇ ਲਿਖੇ ਇਨਸਾਨ ਨੇ, ਚੰਗੇ ਵਧੀਆ ਪਰਿਵਾਰ ਨੇ, ਚੰਗੇ ਸੋਰਸ ਨੇ, ਸਭ ਕੁਝ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਕਰ ਪਾਏ। ਕਿਉਂ? ਕਿਉਂਕਿ ਅੱਜ ਸਾਡੇ ਸਮਾਜ ਦੇ ਵਿੱਚ ਉਹ ਪਹਿਲਾਂ ਵਾਲੀ ਅਪਣੱਤ ਹੀ ਨਹੀਂ ਰਿਹਾ, ਉਹ ਪਹਿਲਾਂ ਵਾਲਾ ਆਪਣਾਪਣ ਨਹੀਂ ਰਿਹਾ। ਇੱਕ ਹੱਕ ਹੁੰਦਾ ਸੀ, ਗੁੱਸੇ 'ਚ ਬੰਦਾ ਉਹਨੂੰ ਉਹਦੇ ਮਾਰ ਵੀ ਦਿੰਦਾ ਸੀ, ਇੰਨਾ ਪਿਆਰ ਕਰਦਾ ਸੀ, ਸਾਹਮਣੇ ਵਾਲੇ ਨੂੰ ਗੁੱਸਾ ਨਹੀਂ ਸੀ ਆਉਂਦਾ ਵੀ ਜੇ ਮੇਰੇ ਮਾਰਤਾ ਕੋਈ ਗੱਲ ਨਹੀਂ, ਮੇਰਾ ਭਰਾ ਵਾ। ਅੱਜ ਅਸੀਂ ਕਿਸੇ ਨੂੰ ਉੱਚਾ ਵੀ ਨਹੀਂ ਬੋਲ ਪਾਉਂਦੇ ਕਿਉਂਕਿ ਅਸੀਂ ਹੱਕ ਹੀ ਗਵਾ ਤੇ। ਉਹਨਾਂ ਹੱਕਾਂ ਦੇ ਨਾਲ ਹੀ ਅੱਗੇ ਲੋਕ ਐਦਾਂ ਦੀ ਕੰਡੀਸ਼ਨ ਦੇ ਵਿੱਚ ਕਿਸੇ ਵੀ ਬੰਦੇ ਦੀ ਜਾ ਕੇ ਬਾਂਹ ਫੜ ਲੈਂਦੇ ਸੀ, ਮਦਦ ਕਰਦੇ ਸੀ ਤੇ ਸਾਹਮਣੇ ਵਾਲਾ ਵੀ ਸਮਝਦਾ ਸੀ ਵੀ ਇਹ ਮੇਰੇ ਭਲੇ ਲਈ ਉਹ ਕਹਿ ਰਿਹਾ। ਅੱਜ ਲੈਵਲ ਇੰਨੇ ਉੱਪਰ ਚਲੇ ਗਏ, ਇੰਨੇ ਕ੍ਰਾਸ ਹੋ ਗਏ ਲੈਵਲ, ਸਾਹਮਣੇ ਵਾਲਾ ਭੁੱਲ ਹੀ ਜਾਂਦਾ ਵੀ ਇਹ ਮੇਰਾ ਪਿਓ ਖੜਾ ਮੂਹਰੇ, ਜਾਂ ਮੇਰੀ ਮਾਂ ਖੜੀ ਹੈ ਮੂਹਰੇ, ਜਾਂ ਮੇਰਾ ਭਰਾ ਖੜਾ ਮੂਹਰੇ, ਜਾਂ ਮੇਰੀ ਭੈਣ ਖੜੀ ਹੈ ਮੂਹਰੇ। ਬਸ ਸਾਡੀਆਂ ਇੰਨੀਆਂ ਕੁ ਬੇਨਤੀਆਂ, ਅਰਦਾਸ ਕਰਿਓ ਸੰਦੀਪ ਕੌਰ ਭੈਣ ਠੀਕ ਹੋ ਕੇ ਸੀਤਲ ਦੇਵ ਰਾਜਪੂਤ ਜੀ ਤੇ ਉਹਨਾਂ ਦਾ ਬੇਟਾ ਭੁਪਿੰਦਰ ਸਿੰਘ ਰਾਜਪੂਤ ਤਿੰਨੋਂ ਚੰਗਾ ਜੀਵਨ ਬਤੀਤ ਕਰਨ। ਇਹ ਨਿੱਕੇ ਜਿਹੇ ਘਰ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਜ਼ਰੂਰਤ ਮੁਤਾਬਕ ਸਾਰੀਆਂ ਚੀਜ਼ਾਂ ਇਨਸਾਨ ਪੂਰੀਆਂ ਕਰਦਾ। ਫਰਿੱਜ, ਕੂਲਰ, ਏਸੀ, ਪੱਖੇ, ਟੈਲੀਵਿਜ਼ਨ, ਹਰ ਚੀਜ਼ ਛੋਟੀ ਤੋਂ ਵੱਡੀ ਇਨਸਾਨ ਕਿਵੇਂ ਬਣਾਉਂਦਾ। ਇਸ ਘਰ 'ਚ ਸਭ ਕੁਝ ਹੈ, ਜੇ ਜ਼ਰੂਰਤ ਆ ਸੁੱਖ ਸ਼ਾਂਤੀ ਦੀ ਆ। ਤੁਹਾਡੀਆਂ ਦੁਆਵਾਂ ਤੇ ਤੁਹਾਡੀਆਂ ਅਰਦਾਸਾਂ ਦੀ ਲੋੜ ਆ, ਤੁਹਾਡੀਆਂ ਅਸੀਸਾਂ ਦੀ ਲੋੜ ਆ। ਕਰਿਓ ਅਰਦਾਸ ਇਸ ਪਰਿਵਾਰ ਵਾਸਤੇ, ਮਾਰਿਓ ਨਜ਼ਰ ਕਿਸੇ ਇਸ ਤਰ੍ਹਾਂ ਦੇ ਪਰਿਵਾਰ ਵਾਸਤੇ ਆਪਣੇ ਆਸ ਪਾਸ। Waheguru ji ਕਾ ਖਾਲਸਾ, Waheguru ਜੀ ਕੀ। ਆ ਜਾਓ ਵੀਰ, ਉਤਰਿਓ ਭੈਣੇ, ਆ ਜਾ, ਆ ਜਾ ਵੀਰ, ਉਹਨੂੰ ਆ ਜਾ। ਨਵਦੀਪ ਛੱਡ ਦੇ ਭੈਣੇ।
ਭੈਣੇ ਆਖੇ ਲੱਗੀ ਹੁੰਦਾ, ਭੈਣੇ ਆਖੇ ਲੱਗੀ ਦਾ ਹੁੰਦਾ, ਆਖੇ ਲੱਗੀ ਦਾ ਹੁੰਦਾ। ਇਹ ਦੇਖ ਭੈਣੇ, ਹਸਪੀਟਲ ਆਪਣਾ ਇਹ। ਭੈਣੇ ਸਤਿ ਸ੍ਰੀ ਅਕਾਲ, ਠੀਕ ਹੋ ਭੈਣੇ? ਹੋਰ ਭੈਣੇ ਠੀਕ ਹੋ? ਸਾਡੇ ਨਾਲ ਨਾਰਾਜ਼ ਤਾਂ ਨਹੀਂ, ਗੁੱਸੇ ਤਾਂ ਨਹੀਂ?
ਨਹੀਂ।
ਨਹੀਂ, thank you ਭੈਣੇ, thank you.
ਅਸੀਂ ਵੀ ਡਾਕਟਰ ਕਹਿੰਦੀ ਮੈਨੂੰ ਵੀ ਕੋ ਮਾਰਨਾ ਵਾ ਤੇ ਦੂਜਾ ਵਿਆਹ ਕੀਤਾ ਵਾ।
ਨਹੀਂ ਕੋਈ ਨਾ, ਹੋ ਜੂ। ਹੁਣ ਨਹੀਂ, ਦੁਬਾਰਾ ਨਹੀਂ ਗੱਲ ਕਰਨੀ। ਉਹ ਹੋ ਜੂ, ਕੋਈ ਨਹੀਂ, ਕੋਈ ਨਹੀਂ, ਹੋ ਜੂ ਠੀਕ।
ਨਹੀਂ, ਉਹ ਕਹਿੰਦੀ ਮੈਨੂੰ ਹੁਣ ਵੀ ਕਹਿ ਰਹੀ ਸੀ।
ਆਪਾਂ ਨਹੀਂ ਰਿਪੀਟ ਕਰਨੀ ਗੱਲ, ਠੀਕ ਹੈ? ਉਹ ਬਿਮਾਰ ਆ, ਠੀਕ ਹੋ ਜਾਣਾ।
ਠੀਕ ਹੈ।
ਮੇਰੀ ਭੈਣ ਸੰਦੀਪ ਕੌਰ, ਤੁਸੀਂ ਦੇਖੋ ਇੱਕ ਛੋਟੀ ਜਿਹੀ ਕੋਸ਼ਿਸ਼ ਹੀ ਪਰਿਵਾਰ ਨੂੰ ਕਿੱਦਾਂ ਦੇ ਹਾਲਾਤਾਂ ਚੋਂ ਕੱਢ ਕੇ ਕਿੱਦਾਂ ਦੇ ਹਾਲਾਤਾਂ 'ਚ ਲੈ ਆਉਂਦੀ। ਅਸੀਂ ਉਸ ਦਿਨ ਸਾਡੇ ਨਾਲ ਬੱਬੂ ਸੀ, ਮੇਰਾ ਛੋਟਾ ਭਰਾ ਤਰੀਕਿਆਂ ਤੋਂ, ਤੇ ਨਾਲ ਸਾਡੇ ਟੀਮ ਮੈਂਬਰਾਂ ਨੇ ਰਲ ਕੇ ਭੈਣ ਨੂੰ ਕਿਹੜੇ ਹਾਲਾਤਾਂ 'ਚ ਰੈਸਕਿਊ ਕੀਤਾ। ਹਸਬੈਂਡ ਵਾਈਫ ਤੇ ਉਹਨਾਂ ਦਾ ਇੱਕ ਬੇਟਾ ਵਧੀਆ ਜ਼ਿੰਦਗੀ ਬਤੀਤ ਕਰਦੇ, ਗ੍ਰੈਜੂਏਸ਼ਨ ਕੀਤੀ ਹੈ, ਪੜ੍ਹੀ ਲਿਖੀ ਹੈ ਭੈਣ ਵੀ, ਹਸਬੈਂਡ ਵੀ ਵਧੀਆ ਕਮਾਉਂਦੇ ਆ ਚਾਰ ਪੈਸੇ, ਘਰ ਆਪਣਾ ਵਾ। ਬਸ ਉਸ ਘਰ 'ਚ ਖੁਸ਼ੀਆਂ ਤੇ ਉਸ ਘਰ ਦੇ ਵਿੱਚ ਸੁੱਖ ਸ਼ਾਂਤੀ ਵਾਪਸ ਆਵੇ। waheguru ਜੀ ਕਾ ਖਾਲਸਾ।